ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਅਤੇ ਤੰਦਰੁਸਤ ਹੋਵੋਗੇ। ਅੱਜ ਦੀਦੀ ਬਣਾਉਣ ਲੱਗੇ ਨਵੀਂ ਰੈਸਿਪੀ। ਚਲੋ ਚੱਲਦੇ ਹਾਂ ਰਸੋਈ ਘਰ 'ਚ। ਪਹੁੰਚ ਗਏ ਅਸੀਂ ਰਸੋਈ ਘਰ ਵਿੱਚ। ਉਰੇ ਕੱਚੀਆਂ ਅੰਬੀਆਂ ਪਈਆਂ, ਇੱਧਰ ਪਾਣੀ ਗਰਮ ਹੋਣ ਨੂੰ ਧਰਿਆ ਹੋਇਆ। ਪਤਾ ਨਹੀਂ ਦੀਦੀ ਅੱਜ ਕੀ ਬਣਾਉਂਗੇ।
ਓਹੋ, ਓ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਹ ਤੁਹਾਨੂੰ ਕੀ ਪਤਾ ਕੀ ਬਣਾਉਣਾ। ਹੁਣ ਮੈਨੂੰ ਇੱਕ ਗੱਲ ਦੱਸ, ਪਹਿਲਾਂ ਮੈਨੂੰ ਇਹ ਦੱਸ ਵੀ ਇਹ ਤੈਨੂੰ ਕੀ ਲੱਗਦਾ ਕਿ ਕੇਵਲ ਚਟਣੀ ਬਣਾਉਣ ਦੇ ਹੀ ਕੰਮ ਆਉਂਦੀਆਂ ਇਹ? ਦੱਸ ਮੈਨੂੰ। ਹਾਂ ਨਾ ਬੋਲ।
ਯੈਸ।
ਐਦਾਂ ਨਹੀਂ ਹੁੰਦਾ। ਹੁਣ ਗਰਮੀ ਆ, ਤੇਰੇ ਦੇਖ ਲੈ ਦੋ ਵਾਰੀ ਨਕਸੀਰ ਚੱਲ ਪਈ। ਠੀਕ ਹੈ, ਠੰਡੀਆਂ ਠੰਡੀਆਂ ਚੀਜ਼ਾਂ ਖਾਣੀਆਂ ਚਾਹੀਦੀਆਂ। ਜਿੱਦਾਂ ਕਹਿ ਦਈਏ ਹੁਣ ਆਪਾਂ ਕੋਈ ਫਰੂਟ ਖਾ ਲੈਂਦੇ ਹਾਂ, ਹਨਾ? ਤੇ ਦਹੀਂ ਵਗੈਰਾ ਖਾਂਦੇ ਹਾਂ ਆਪਾਂ। ਤੂੰ ਲੱਸੀ ਤਾਂ ਪੀਂਦਾ ਨਹੀਂ ਹੈਗਾ, ਸ਼ੂ ਪੀਂਦੀ ਆ ਲੱਸੀ, ਤੂੰ ਪੀਂਦਾ ਨਹੀਂ। ਠੀਕ ਆ, ਕੱਚੀ ਹੋਵੇ ਚਾਹੇ ਦਹੀਂ ਦੀ ਬਣਾਈ ਹੋਵੇ, ਤੂੰ ਦਹੀਂ ਕੱਚਾ ਖਾ ਲੈਂਦਾ। ਠੀਕ ਆ, ਫਿਰ ਹੁਣ ਆਪਾਂ ਨੇ ਪਤਾ ਕਿਆ ਕਰਨਾ ਹੈ? ਇੱਧਰ ਦੇਖ, ਆਹ ਪਾਣੀ ਤਾਂ ਆਪਾਂ ਨੇ ਹਾਂ, ਹੁਣ ਜਿਹੜੀ ਬਹੁਤ ਹੀ ਜ਼ਿਆਦਾ ਫੇਮਸ ਹੋ ਰਹੀ ਆ ਨਾ ਡਿਸ਼ ਸਾਡੀ, ਹਾਂ, ਉਹ ਵਿੱਚ ਪੈਣੀ ਆ।
ਲੱਗ ਗਿਆ ਗੈਸ, ਗੈਸ ਲੱਗ ਗਿਆ। ਜੇ ਤੇ।
ਠੀਕ ਆ, ਸੋ ਅਸੀਂ ਥੋੜੇ ਟਾਈਮ ਤੱਕ ਮਿਲਦੇ ਆ। ਤੁਹਾਨੂੰ ਮੈਂ ਵੈਸੇ ਹੀ ਇੱਕ ਕੱਟ ਕੇ ਦਿਖਾਈ ਆ, ਬਾਏ the ਵੇ ਇਹ ਕੱਟਣੀ ਨਹੀਂ ਹੈਗੀ, ਇਹਨੂੰ ਇਦਾਂ ਹੀ ਅਸੀਂ ਵਿੱਚ ਇਹਦੇ ਸਾਰੀਆਂ ਅੰਬੀਆਂ ਇਹਨਾਂ ਜਿਹੜੀਆਂ ਡੋਬ ਦੇਣੀਆਂ। ਠੀਕ ਹੈ ਜੀ।
ਦੀਦੀ, ਜਿਹਨਾਂ ਨੂੰ ਕੱਚੀਆਂ ਖਾਓਗੇ, ਆਹ ਜਿਵੇਂ ਛੋਟੇ
ਕੱਚੀਆਂ ਪੁੱਤ ਖਾ ਸਕਦੇ ਆ, ਜਿਹਨੂੰ ਪਸੰਦ ਆ। ਨੂਣ, ਇੱਕ ਨੂਣ ਹੁੰਦਾ ਹੈ, ਇੱਕ ਗਰਮ ਮਸਾਲਾ ਹੁੰਦਾ, ਇੱਕ ਚਾਟ ਮਸਾਲਾ ਹੁੰਦਾ। ਉਹਨਾਂ ਨੂੰ ਤਿੰਨਾਂ ਨੂੰ ਰਲਾ ਕੇ ਨਾ ਖਾ ਸਕਦੇ ਆ। ਕੱਟ ਖਾਈਂ ਤੂੰ, ਬਿਮਾਰ ਨਾ ਹੋ ਜੀਂ ਕਿਤੇ।
ਕੋਈ ਚੱਕਰ ਨਹੀਂ, ਪਾਣੀ ਦੇ।
ਇਹਨੂੰ ਵੀ ਆਪਾਂ ਵਿੱਚ ਹੀ ਗੇਰ ਦਿੰਨੇ ਆ। ਹੁਣ ਆਪਾਂ 10 ਕੁ ਮਿੰਟ ਤੱਕ ਮਿਲਦੇ ਆ, ਐਨ ਚੰਗੀ ਤਰ੍ਹਾਂ ਜਦੋਂ ਬੋਇਲ ਹੋਣ ਲੱਗ ਜੂਗਾ ਜੀ। ਦੇਖੋ, ਅੰਬੀਆਂ ਨੇ ਨਾ ਸਾਰਾ ਪਾਣੀ ਆ ਜੀ ਜਿਹੜਾ ਉਹ ਚੂਸ ਲਿਆ। ਆ ਦੇਖੋ, ਭਲਾ ਇੱਦਾਂ ਚਾਹੀਦਾ, ਦੇਖੋ ਵਿੱਚ ਤੇ ਨਿਕਲ ਰਿਹਾ। ਤੇ ਹੁਣ ਆਪਾਂ ਇਹਨਾਂ ਨੂੰ ਕੀ ਕਰਾਂਗੇ, ਸਾਈਡ ਕੱਢਾਂਗੇ ਪਹਿਲਾਂ ਇਹਨਾਂ ਨੂੰ। ਲਿੱਤੇ ਮੈਂ ਕੱਢ, ਹੁਣ ਮਾੜੇ ਜਿਹੇ ਇਹਨਾਂ ਨੂੰ ਪਾਣੀ ਨਾਲ ਉਹ ਕਰ ਦੇਵਾਂ, ਕਿਉਂਕਿ ਇਹ ਜ਼ਿਆਦਾ ਗਰਮ ਹੈ ਨਾ। ਹੁਣ ਇਹ ਥੋੜ੍ਹੀ ਦੇਰ ਇਹਨਾਂ ਨੂੰ ਠੰਡਾ ਹੋਣ ਲਈ ਰੱਖ ਦਿੰਨੇ ਆਪਾਂ, ਠੀਕ ਆ। ਥੋੜ੍ਹੇ ਜਿਹੇ ਠੰਡੇ ਹੋ ਜਾਵੇ, ਫਿਰ ਮੈਂ ਤੁਹਾਨੂੰ ਅਗਲਾ ਪ੍ਰੋਸੀਜਰ ਦੱਸਦੀ ਆ ਕੀ ਕਰਨਾ। ਆ ਦੇਖੋ, ਹੁਣ ਇਹਨੂੰ ਨਾ ਐਨ ਚੰਗੀ ਤਰ੍ਹਾਂ, ਇਹਦੇ ਵਿੱਚ ਗੁਠਲੀ ਤਾਂ I think ਘੱਟ ਹੈ।
ਚੰਗੀ ਤਰ੍ਹਾਂ ਨਾ ਐਨ ਪਲਪ ਜਿਹੜਾ ਇਹਦਾ ਆ ਕੱਢ ਲਈ ਜੀ, ਇੰਨੀ ਕੁ ਗੁਠਲੀ ਇਹਨਾਂ 'ਚ, ਠੀਕ ਹੈ, ਐਨ ਚੰਗੀ ਤਰ੍ਹਾਂ ਨਾ।
ਇੰਨੀ ਕੁ ਜੀ ਦੇਖੋ।
ਹਾਂ।
ਕਾਜੂ ਵਰਗੀ, ਉਹ ਕਾਜੂ ਨਹੀਂ, ਖਾ ਲਵਾਂ?
ਖਾਣੀ ਨਹੀਂ ਹੁੰਦੀ ਪੁੱਤ ਇਹ। ਇਹਨੂੰ ਵੀ ਐਨ ਚੰਗੀ ਤਰ੍ਹਾਂ ਨਾ ਇੱਧਰ ਤੇ ਕੱਢ ਦਿਓ। ਆਹ ਦੇਖੋ, ਠੀਕ ਹੈ, ਇੱਕ ਕਲੀਅਰ ਹੋ ਗਈ। ਇਸੇ ਤਰ੍ਹਾਂ ਅਸੀਂ ਦੂਸਰੀ ਕਰਾਂਗੇ ਕਲੀਅਰ, ਜੋ ਵੀ ਹੈ ਵਿੱਚ ਹੀ ਹੈ। ਓਕੇ ਸਰ, ਇਸੇ ਤਰ੍ਹਾਂ ਅਸੀਂ ਬਾਕੀ ਸਾਰੀਆਂ ਵੀ ਕਰ ਦੇਣੀਆਂ ਜੀ ਕਲੀਅਰ। ਆ ਦੇਖੋ, ਪਹਿਲਾਂ ਇੱਧਰ ਇਹ ਮੈਂ ਨਾ ਇਹ ਪਾਣੀ ਲੈ ਲਿਆ, ਇਹਦੇ 'ਚ ਥੋੜ੍ਹੀ ਜਿਹੀ ਬਰਫ਼ ਗੇਰਤੀ, ਠੀਕ ਹੈ, ਕਿਉਂਕਿ ਠੰਡੇ ਪਾਣੀ ਦੀ ਸਾਨੂੰ ਲੋੜ ਪੈਣੀ ਆ। ਬੇਸ਼ੱਕ ਹੋਰ ਪਾ ਦਾਂਗੇ ਆਪਾਂ ਬਾਅਦ ਚੋਂ, ਹੈ ਨਾ, ਜਿੱਦਾਂ ਵੀ ਸਾਨੂੰ ਜਿੰਨਾ ਕੁ ਸਾਨੂੰ ਠੰਡਾ ਪਚਾਉਣਾ ਚਾਹੀਦਾ ਹੋਇਆ ਪਾਣੀ। ਤੇ ਇੱਧਰ ਅਸੀਂ ਸਾਰਾ ਉਹ ਕੱਢ ਲਿਆ ਵਿੱਚ ਤੇ ਪਲਪ ਜਿਹੜਾ ਕਹਿੰਦੇ, ਬੀਜਾਂ ਦਾ ਧਿਆਨ ਰੱਖਿਓ ਜੀ, ਬੀਜਾਂ ਨੂੰ ਕੱਢ ਦਿਓ, ਠੀਕ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਚੀਨੀ, ਤੇ ਪਾਵਾਂਗੇ ਆਹ ਹੈਗਾ ਜੀ ਆਪਣਾ ਨੂਣ, ਤੇ ਆਹ ਹੈਗਾ ਜੀ ਆਪਣੀ ਕਾਲੀ ਮਿਰਚ। ਕਰਤੇ ਜੀ ਮਿਕਸ। ਹੁਣ ਆਪਾਂ ਇਹਨਾਂ ਨੂੰ ਕਰਾਂਗੇ ਜੀ ਥੋੜ੍ਹਾ ਜਿਹਾ ਪਾਣੀ ਪਾ ਕੇ ਗ੍ਰਾਈਂਡ, ਤਾਂ ਕਿ ਇਹ ਚੰਗੀ ਤਰ੍ਹਾਂ ਹੋ ਜਾਣ ਜੀ ਸਾਡੇ ਐਨ। ਦੇਖੋ, ਆ ਜਾਓ।
ਲਓ ਜੀ, ਹੋ ਰਿਹਾ ਗ੍ਰਾਈਂਡ ਜੀ, ਹੋ ਗਿਆ ਗ੍ਰਾਈਂਡ ਜੀ।
ਗ੍ਰਾਈਂਡ ਜੀ ਹੋ ਗਏ ਨੇ ਜੀ।
ਇਹਨੂੰ ਧਿਆਨ ਨਾਲ ਦੇਖਣਾ ਹੈ ਜੀ।
ਹੁਣ ਆਪਾਂ ਇਹਨੂੰ ਕੱਢਦੇ ਹਾਂ, ਠੀਕ ਹੈ। ਆ ਦੇਖੋ, ਸਾਡਾ ਪਲਪ ਆ ਜਿਹੜਾ ਐਨ ਚੰਗੀ ਤਰ੍ਹਾਂ ਹੋ ਗਿਆ ਰੈਡੀ। ਹੁਣ ਆਪਾਂ ਇਹਨੂੰ ਪਾਵਾਂਗੇ ਜੀ ਆਹ ਠੰਡੇ ਦੇ ਪਾਣੀ ਦੇ ਵਿੱਚ, ਠੀਕ ਹੈ। ਕੱਚੀ ਕੈਰੀ ਕਹਿ ਦਿੰਦੇ ਆ ਜਿਹਨੂੰ, ਕੱਚੀ ਕੈਰੀ ਦਾ ਜੂਸ।
ਤੇ ਕੈਰੀ ਕੀ ਹੁੰਦਾ, ਕੈਰੀ?
ਕੈਰੀ ਪੁੱਤ, ਆਪਾਂ ਅੰਬੀਆਂ ਕਹਿ ਦਿੰਦੇ ਆ, ਅੱਧੇ ਵਿੱਚ ਇਹਨੂੰ ਕੈਰੀ ਕਹਿੰਦੇ ਆ ਅੰਬੀਆਂ ਨੂੰ।
ਸਮੈਲ ਦੇਖੋ ਕਿਹੋ ਜਿਹੀ ਹੈ।
ਹਾਂ, ਆ ਬਣ ਗਿਆ ਆਪਣਾ ਇਹ ਠੀਕ ਹੈ।
ਜੂਸ।
ਹੁਣ ਆਪਾਂ ਨੇ ਕਿਆ ਕਰਨਾ ਇਹਨੂੰ, ਹੁਣ ਇਹਨਾਂ ਨੂੰ ਕਰਕੇ ਦਿਖਾਉਣੀ ਪੈਣੀ ਆ ਆਪਾਂ ਨੂੰ ਮੇਨ ਕੰਮ, ਜਿਹੜੀ ਗਲਾਸਾਂ ਦੇ ਵਿੱਚ ਪਾ ਕੇ ਦਿਖਾਉਂਦੇ ਅਸੀਂ। ਪਹਿਲਾਂ ਗਲਾਸ ਲੈ ਲਈਏ। ਆਹ ਹੈਗਾ ਜੀ ਆਪਣਾ ਜਲਜੀਰਾ ਪਾਊਡਰ। ਮੈਂ ਤੁਹਾਨੂੰ ਦੱਸਦੀ ਹਾਂ ਵੀ ਇਹਦਾ ਕੀ ਕਰਨਾ। ਇਹਦਾ ਕੀ ਕਰਨਾ, ਪਹਿਲਾਂ ਆਪਾਂ ਨੇ ਇੱਕ ਗਲਾਸ ਲੈਣਾ, ਚੰਗੀ ਤਰ੍ਹਾਂ ਇਹਨੂੰ ਪਾਣੀ ਦੇ ਵਿੱਚ ਇਸ ਤਰ੍ਹਾਂ ਘੁਮਾ ਲੈਣਾ, ਠੀਕ ਹੈ। ਉਸ ਤੋਂ ਬਾਅਦ ਆਹ ਦੇਖੋ, ਕਹਿਣ ਦਾ ਮਤਲਬ ਐਦਾਂ ਏ ਵੀ ਜਿਹੜੀ ਆ ਸਾਈਡ ਤੇ ਲੇਅਰ ਬਣਾਉਣੀ ਆ ਅਸੀਂ, ਠੀਕ ਹੈ ਜੀ। ਇਸ ਤਰ੍ਹਾਂ ਹੀ ਆ ਵੀ ਕਰ ਦੇਣਾ, ਇਹਦੀ ਵੀ ਐਨ ਚੰਗੀ ਤਰ੍ਹਾਂ ਅਸੀਂ ਲੇਅਰ ਬਣਾ ਦੇਣੀ ਆ। ਦੇਖੋ, ਜਿੱਥੇ ਜਿੱਥੇ ਤੁਹਾਨੂੰ ਲੱਗ ਰਿਹਾ ਇਹ ਮਿਸ ਹੋ ਰਿਹਾ, ਐਵੇਂ ਚੱਕ ਚੱਕ ਕੇ ਉਹਨੂੰ ਘੁਮਾ ਦਿਓ ਉੱਥੇ ਉੱਥੇ। ਕਿੰਨੀ ਸੋਹਣੀ ਲੇਅਰ ਬਣ ਰਹੀ ਹੈ ਉੱਪਰ ਤੇ, ਧਿਆਨ ਦੇ ਨਾਲ ਦੇਖੋ। ਇਸੇ ਤਰ੍ਹਾਂ ਅਸੀਂ ਇਹਦਾ ਵੀ ਆਇਆ ਕਰਨਾ। ਇਹ ਘਰੇਲੂ ਆ ਜੀ। ਗਰਮੀ ਬਹੁਤ ਆ ਹੁਣ, ਜਿਹੜਾ ਕੋਈ ਵੀ ਆਊਗਾ ਘਰ, ਮਹਿਮਾਨ ਆਊਗਾ, ਉਹਨੂੰ ਆਪਾਂ ਇਸ ਤਰ੍ਹਾਂ ਬਣਾ ਕੇ ਪਿਲਾ ਸਕਦੇ ਹਾਂ। ਓਕੇ, ਇਹਦੇ 'ਚ ਅਸੀਂ ਥੋੜ੍ਹੀ ਜਿਹੀ ਬਰਫ਼ ਹੋਰ ਮਿਲਾਤੀ ਸੀਗੀ, ਕਿਉਂਕਿ ਠੰਡਾ ਜਿਹਾ ਪੀਣ ਨੂੰ ਸਭ ਦਾ ਦਿਲ ਕਰਦਾ। ਸੋ ਇਸ ਕਰਕੇ ਪਾਵਾਂਗੇ ਜੀ ਹੁਣ ਆਪਾਂ ਗਲਾਸਾਂ ਦੇ ਵਿੱਚ। ਕਰਨ ਕਹਿੰਦਾ ਮੈਂ ਤਾਂ ਪੀਣਾ ਨਹੀਂ, ਕਿ ਪੀਣਾ?
ਮੈਂ ਟੇਸਟ ਕਰੂੰਗਾ ਥੋੜਾ ਜਿਹਾ ਬਸ।
ਅੱਛਾ, ਚਲੋ, ਹੋ ਗਈ ਸਾਡੀ ਡਿਸ਼ ਰੈਡੀ। ਹੁਣ ਤੁਹਾਨੂੰ ਮਿਲਦੇ ਹਾਂ ਜੀ ਅਸੀਂ ਅੰਦਰ ਜਾ।
ਅੰਦਰ ਜਾ ਕੇ।
ਪਹੁੰਚ ਗਿਆ ਜੀ ਸਮਾਨ ਸ਼ਿਕਾਰੀਆਂ ਦੇ ਕੋਲ। ਸਾਡਾ ਚਾਚਾ ਆਇਆ ਹੋਇਆ ਜੀ। ਚਾਚਾ ਕਹਿੰਦਾ, ਭਾਈ ਜੈਸਮੀਨ, ਬਹੁਤ ਗਰਮੀ ਆ ਬਾਹਰ, ਕੁਛ ਠੰਡਾ ਜਿਹਾ ਪਿਲਾ। ਬੁਲਾਓ ਜੀ, ਸਤਿ ਸ੍ਰੀ ਅਕਾਲ। ਤੁਸੀਂ ਕਿਹਾ ਸੀ, ਸੱਚੀ ਗੱਲ ਆ, ਵੀ ਠੰਡੀ ਜਿਹੀ ਚੀਜ਼ ਪਿਲਾਓ?
ਹਾਂ।
ਠੀਕ ਆ, ਫਿਰ ਲਓ ਕਰੋ, ਚੱਕੋ ਇੱਕ ਗਲਾਸ।
ਚੱਕ
ਹੁਣ ਵਾਰੀ ਮੇਰੀ ਮੰਮੀ ਦੀ।
ਚੱਕ ਕਰਨ।
ਮੈਂ ਵੀ ਤੁਹਾਡੇ ਵਾਲਾ ਪੀਊਂਗਾ, ਦੀਦੀ ਨੇ ਪੀਣਾ।
ਤੂੰ ਪੀ ਲਾ।
ਹੋਰ ਵੀ ਹੈਗਾ।
ਟੇਸਟ ਕਰਨਾ ਮੈਂ।
ਕਰਾਓ ਪਹਿਲਾਂ ਟੇਸਟ ਇਹਨੂੰ। ਹਾਂ ਚਾਚੇ।
ਚੀਅਰਸ।
ਯੈਸ।
ਮੈਨੂੰ ਕਿਆ ਪਤਾ, ਮੈਂ ਤਾਂ ਹਲੇ ਘੁੱਟ ਵੀ ਨਹੀਂ।
ਨਹੀਂ, ਇੰਨਾ ਮਾੜਾ ਚਾਚੂ ਕੀ ਤੁਹਾਨੂੰ ਸੋਚਣਾ ਪੈ ਰਿਹਾ? ਤੁਸੀਂ ਐਂ ਦੱਸੋ ਪਹਿਲਾਂ, ਸਵਾਦ ਕਿਵੇਂ?
ਸਵਾਦ ਵਧੀਆ, ਪਰ ਇਹ ਸਵਾਦ ਕਾਹਦਾ ਆ ਰਿਹਾ, ਉਹ ਨਹੀਂ ਪਤਾ।
ਉਹੀ ਤਾਂ ਗੱਲ ਆ ਨਾ ਫਿਰ ਚਾਚੇ।
ਲੱਗਦਾ ਵੀ ਕਾਹਦਾ ਹੈ ਨਾ।
ਜਦ ਮੈਂ ਚੀਜ਼ ਬਣਾਵਾਂ, ਕਨਫਿਊਜ਼ਨ ਨਾ ਹੋਵੇ ਕਿਸੇ ਗੱਲ ਦੀ।
ਅੰਬ ਜੀ ਦਾ ਸਵਾਦ ਵੀ ਆ ਰਿਹਾ ਵਿੱਚ ਤੇ।
ਇਹ ਹੋ ਸਕਦਾ ਹੈ। ਹੁਣ ਅੰਬ, ਜੇ ਤੁਸੀਂ ਅੰਬ ਪਾਉਂਗੇ, ਇੱਕ ਮਿੰਟ ਕਰਨ, ਜੇ ਚਾਚੇ ਆਪਾਂ ਅੰਬ ਪਾਉਂਗੇ ਤਾਂ ਅੰਬਾਂ ਦਾ ਰੰਗ ਤਾਂ ਪੀਲਾ ਹੁੰਦਾ।
ਅੰਬ ਦਾ ਵੀ ਆ ਰਿਹਾ।
ਅੰਬ ਦਾ ਗਾੜ੍ਹਾ ਜਿਹਾ ਜੂਸ ਹੋਣਾ।
ਸੋ ਟੇਸਟ ਆ ਰਿਹਾ ਅੰਬ ਦਾ ਇਹਦਾ।
ਅੰਬ ਦਾ ਆਇਆ।
ਦੇਖੀ ਕਿਵੇਂ ਸਵਾਦ ਲੈ ਲੈ ਕੇ ਪੀਨੇ ਆ।
ਸਵਾਦ ਹੈ ਨਾ।
ਆ ਡੋਲੂ ਪਿਆ, ਚੱਕ ਦੋ ਫੱਟੇ, ਇਹ ਵੀ ਖਿੱਚ ਦੋ ਕੰਮ ਹੁਣ।
ਮੈਂ ਤਾਂ ਬਈ ਆਪਣਾ ਇਹਦੇ ਨਾਲ ਖਾ ਰਿਹਾ।
ਪਾਪਾ ਦਾ
ਆਮਚੂਰ ਪਾਇਆ ਵਾ।
ਪਿਆ। ਆਮਚੂਰ ਨਹੀਂ ਪਾਇਆ ਵਾ, ਇਹ ਜਿਹੜੀਆਂ ਕੱਚੀਆਂ ਅੰਬੀਆਂ ਨਹੀਂ ਹੈਗੀਆਂ, ਉਹਨਾਂ ਦਾ ਬਣਾਇਆ ਹੋਇਆ ਜੂਸ ਇਹ ਮੰਨ ਲਓ।
ਉਹਦਾ।
ਕਿਉਂਕਿ ਇੱਕ ਤਾਂ ਉਹ ਠੰਡੀਆਂ ਵੀ ਹੁੰਦੀਆਂ, ਇੱਕ ਤੁਸੀਂ ਧੁੱਪ ਚੋਂ ਆਏ ਜਾਂਦੇ ਹਨਾ, ਉਹ ਕੰਮ ਜਿਹਾ ਕਰਕੇ, ਫੇਰ ਇਸ ਕਰਕੇ ਮੈਂ ਕਿਹਾ ਚੱਲ ਚਾਚੇ ਨੂੰ ਕੁਛ ਯੂਨੀਕ ਜਿਹਾ ਬਣਾ ਕੇ ਪਿਲਾਵਾਂ, ਖੁਸ਼ ਹੋ ਜਾਊਗਾ।
ਲੈ, ਇਹਨੂੰ ਸਵਾਦ ਲੱਗਿਆ ਤਾਂ ਹੀ ਨਹੀਂ ਛੱਡਦਾ।
ਨਹੀਂ ਤੇ ਇੱਕ ਘੁੱਟ ਭਰ ਕੇ ਕਹਿ ਦਿੰਦਾ, ਨਹੀਂ ਵਧੀਆ ਨਹੀਂ ਹੈਗਾ।
ਗੱਲ ਤਾਂ ਹੈ ਆ।
ਹੁਣ ਇਹ ਆਪਣੀ ਇੰਟਰਵਿਊ ਦਊਗਾ।
ਹਾਂਜੀ।
ਇੱਕ ਨੰਬਰ ਬਣਿਆ।
ਅੱਛਾ।
ਬਾਕੀ ਪੁੱਛੋ, ਪੁੱਛੋ।
ਹਾਂ ਮੰਮੀ।
ਮੈਂ ਵੀ ਤਾਂ ਕਹਿੰਦੀ ਹਾਂ, ਜੇ ਕਰਨ ਨੇ ਇੱਕ ਨੰਬਰ ਕਹਿ ਤਾ ਤਾਂ ਵਾਕਈ ਇੱਕ ਨੰਬਰ ਬਣਿਆ।
ਇੱਕ ਨੰਬਰ।
ਠੀਕ ਹੈ ਚਾਚੂ, ਤੁਹਾਨੂੰ ਪਸੰਦ ਆ ਮਤਲਬ ਅੱਗੇ ਤੇ ਜੇ ਤੁਸੀਂ ਆਉਂਦੇ ਤੁਹਾਨੂੰ ਆ ਬਣਾ ਕੇ ਪੇਸ਼ ਕਰ ਸਕਦੇ ਹਾਂ ਅਸੀਂ, ਠੀਕ ਆ?
ਹੂੰ ਹੂੰ।
ਹੋਰ ਵੀ, ਹੋਰ ਵੀ।
ਅਸੀਂ 7 ਵਜੇ ਨਾਲੇ ਆ।
ਨਹੀਂ ਦੀਦੀ, ਹੋਰ ਵੀ ਕੁਛ ਬਣਾ ਦੋ ਕਿਤੇ, ਹਰੇਕ ਵਾਰ ਆਹੀ ਆਕੇ ਜਾਣਾ ਫਿਰ ਬੰਦੇ ਨੇ ਲੈਣਾ।
ਨਾ ਨਾ, ਆਏ ਚਾਚੇ ਤੂੰ ਟੈਨਸ਼ਨ ਨਾ ਲੈ, ਆਏ ਤਾਂ।
ਗਰਮੀ ਦੇ ਵਿੱਚ ਤਾਂ ਪੀਣੇ ਵਾਲੀ ਚੀਜ਼ ਜ਼ਿਆਦਾ ਵਧੀਆ ਲੱਗਦੀ।
ਹਾਂ, ਹੁਣ ਜਿਵੇਂ ਹੁਣ ਠੰਡਾ ਪਾਣੀ ਪੀਣਾ ਤਾਂ ਉਹਨਾਂ ਨੇ ਆਹ ਪੀਣਾ ਤਾਂ ਆਹ, ਚਾਹੇ ਹੋਰ ਪੀ ਲੈਣ, ਹੋਰ ਪਾ ਲਓ, ਥੋੜਾ ਜਿਹਾ ਪਿਆ।
ਦੀਦੀ, ਆ ਦੇਖੋ ਕਵਰ ਚਾਚੂ ਦਾ।
ਚਾਚੂ ਦਾ ਕਵਰ ਨਹੀਂ, ਚਾਚੇ ਦਾ ਫੋਨ ਦਾ ਕਵਰ ਹੋਣਾ ਹੈ, ਚਾਚੂ ਦਾ ਕਵਰ।
ਅੱਛਾ, ਆ ਚਾਚੇ ਦੇ ਫੋਨ ਦਾ ਕਵਰ ਆ ਕੱਢ ਦਿੱਤਾ ਪਰ।
ਅੱਛਾ ਪੰਮੀ, ਜਿਹੜੀ ਕੱਲ ਵੀਡੀਓ ਛੱਡੀ ਤੀ ਕਰਨ ਦੀ, ਬਹੁਤ ਕਰਨ ਦੀ ਕਲਾਸ ਲੱਗੀ ਵੀ ਉਹਦੇ ਵਿੱਚ। ਕਰਨ ਨੂੰ 1 ਘੰਟਾ ਫੋਨ ਦਿਆ ਕਰੋ ਸਵੇਰੇ, 1 ਘੰਟਾ ਦਿਆ ਕਰੋ ਸ਼ਾਮ ਨੂੰ। ਬਹੁਤ ਕਹਿੰਦੇ ਆ ਵੀ ਰੋਟੀ ਖਾਣ ਲੱਗੇ ਤੁਸੀਂ ਕਿਉਂ ਯਾਦ ਕਰਦੇ, ਕਿਉਂਕਿ ਰੋਟੀ ਖਾਣ ਲੱਗੇ ਹੀ ਇਹ ਫੋਨ ਛੱਡਦਾ ਨਹੀਂ। ਉਹ ਵੀ ਹੈ ਜੀ, ਰੋਟੀ ਖਾਣ ਲੱਗੇ।
ਪਤਾ ਕਿਆ, ਰੋਟੀ ਖਾਣ ਲੱਗੇ ਅਸੀਂ ਤਾਂ ਗੱਲ ਕਰੀ ਨਾ, ਮਤਲਬ ਉੱਧਰ ਤਾਂ ਰੋਟੀ ਲਿਆ ਕੇ ਰੱਖ ਦਿੰਦੇ ਆ, ਮੰਗ ਲੈਂਦਾ ਇਹ, ਉੱਧਰ ਵਿੱਚੇ ਫੋਨ ਚਲਾਈ ਜਾਂਦਾ, ਰੋਟੀ ਕੋਲ ਪਈ ਰਹਿੰਦੀ ਆ।
ਗੱਲ ਹਾਂ ਹਾਂ,
ਅੰਨ ਦੀ ਬੇਅਦਬੀ ਹੋ ਗਈ ਨਾ ਫਿਰ। ਜੇ ਕਈ ਵਾਰ ਫੋਨ ਖੋਲ ਲੈਂਦੇ ਆ।
ਤੁਸੀਂ ਕੱਲ ਵਾਲੀ ਗੱਲ ਫੇਰ ਛੇੜ ਲਈ।
ਨਹੀਂ ਪੁੱਤ, ਉਹ ਗੱਲ ਨਹੀਂ, ਅਸੀਂ ਕਿਤੇ
ਹੁਣ ਤੁਸੀਂ ਇੱਕ ਸਾਲ ਪਹਿਲਾਂ ਲਈ ਗੱਲ ਛੇੜ ਲਓ।
ਆ ਦੇਖ ਤਕਲੀਫ,
ਬਸ ਬਸ ਬੇਟਾ, ਅਸੀਂ ਕਿਤੇ ਤੇਰੇ ਦੁਸ਼ਮਣ ਆ?
ਦੱਸ।
ਆ ਦੇਖ ਤਕਲੀਫ। ਉਈ ਉਈ
ਚੱਲ ਗੱਲ ਠੀਕ ਆ ਬਈ, ਕੋਈ ਗੱਲ ਨਹੀਂ, ਬੱਚਾ ਇਹ ਆਪੇ ਸੁਧਰ ਜਾਣਾ ਹੈ।
ਉਈ।
ਛੇੜ ਲਓ, 100 ਸਾਲਾਂ ਦੀ ਹੋਰ ਗੱਲ ਉਮਰ ਨਹੀਂ ਹੋਈ।
ਛੇੜ ਲੈਨੇ ਆ, ਤਕਲੀਫ ਕਾਤੇ ਹੁੰਦੀ ਆ, ਕਾਤੇ ਹੁੰਦੀ ਆ ਤਕਲੀਫ? ਉਈ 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 ਉਈ।
ਗਲਤ ਗੱਲ ਆ, ਹੁਣ ਨਹੀਂ ਕੁਛ ਕਹਿਣਾ, ਜਾਣ ਕੇ ਛੇੜਦੀ ਆ ਤੈਨੂੰ ਉਹ।
ਮਾਰਨਾ। ਮੂੰਹ ਦੇਖਿਆ ਮੇਰਾ?
ਸੋਹਣੀ ਜੀ ਬਹੂ ਲੈ ਕੇ ਆਉਣੀ ਆ ਅਸੀਂ। ਅੱਜ ਤਾਂ ਕਹਿੰਦਾ ਭਈਆ ਰਾਣੀ ਕਿਹਾ ਹੋਗਾ ਤਾਂ ਕਹਿੰਦਾ ਅੱਜ ਤਾਂ ਜੇ ਦੀਆਂ ਮਰਜ਼ੀਆਂ ਲਿਆ, ਕਹਿੰਦਾ ਪਰਦੇਸਣਾ ਹੀ ਲਿਆ ਚਾਹੇ।
ਨਹੀਂ, ਇਹ ਨਾ ਸਵੇਰੇ ਮੇਰੇ ਨਾਲ ਲੜਿਆ, ਕਹਿੰਦਾ ਦੀਦੀ ਤਾਂ ਫੋਨ ਦੇਖਦੀ ਆ, ਕਹਿੰਦਾ।
ਝੂਠੀ ਆ।
ਮੈਂ ਕਿਹਾ ਕੋਈ ਨਾ।
ਆਪ ਤਾਂ ਫੋਨ ਮਾ ਵੜੀ ਰਹਿੰਦੀ ਆ।
ਇਹਨੂੰ ਹੁਣ ਆਏ ਦੱਸੋ ਵੀ ਮੈਂ ਕਿੰਨੇ ਵਜੇ ਉੱਠਦੀ ਆ, ਮੈਂ ਕਿੰਨੇ ਵਜੇ ਫੋਨ ਚੱਕਿਆ?
ਮੈਂ ਉਹੀ ਤਾਂ ਗੱਲ ਕਰੀ ਆ ਵੀ ਪਹਿਲਾਂ ਘੁੰਮ ਫਿਰ ਕੇ ਆਈ ਫੇਰ।
ਮੈਂ 4 ਵਜੇ ਉੱਠੀ ਆ, ਮੈਂ 8 ਕੁ ਵਜੇ ਫੋਨ ਚੱਕਿਆ ਨਾ, ਜਦੋਂ ਮੈਂ ਆਪਣਾ ਕੰਮ ਨਿਬੇੜਤਾ ਤਾ ਸਾਰਾ। ਮੈਂ
ਫੋਨ ਕਿਹੜਾ ਲੈ ਕੇ ਗਿਆ ਤਾਂ ਘੁੰਮਣ ਵੇਲੇ?
ਫੇਰ ਇਹਦਾ ਮਤਲਬ ਉਹ ਚਲਾ ਰਹੇ ਆ ਘੁੰਮਣ ਵੇਲੇ ਫੋਨ ਚੱਲ ਰਹੇ।
ਚਲਾ ਰਹੇ ਆ।
ਬੇਵਕੂਫ ਇਨਸਾਨ ਆ ਇਹ ਬਸ।
ਚੱਲ ਕੋਈ ਗੱਲ ਨੀ ਯਾਰ, ਲੜੋ ਨਾ।
ਹਾਂ।
ਵੈਸੇ ਸਾਰੇ ਦੇਖਦੇ ਆ, ਮੈਨੂੰ ਤਾਂ ਇਹ ਗੱਲ ਆ ਨਾ, ਜਿਵੇਂ ਹੁਣ ਆਸੇ ਉਹਨੇ ਉਹਨਾਂ ਤੋਂ ਡਰ ਲੱਗਦਾ, ਉਹ ਚੱਕਰ ਆ, ਹੋਰ ਕੋਈ ਗੱਲ ਨਹੀਂ।
ਹਾਂ, ਦੇਖਦੇ ਸਾਰੇ ਆ। ਹਾਂ, ਸਾਨੂੰ ਇਹਦੇ ਨਾਲ ਪਿਆਰ ਆ ਤਾਂ ਇਹਨੂੰ ਰੋਕਦੇ ਆ।
ਹਾਂ,
ਬੜਿਆਂ ਦੀ ਗੱਲ ਕੁਛ ਹੋਰ ਆ ਪੁੱਤ, ਤੂੰ ਹੈਗਾ ਨਿਆਣਾ, ਤੈਂ ਪੜਨਾ ਹਲੇ, ਅੱਗੇ ਜਾਣਾ ਤੈਂ।
ਛੋਟਾ ਹੈ ਤੂੰ, ਕਈ ਵਾਰ ਨਾ ਦੇਖੇ ਸੁੱਤੇ ਪਏ ਬੱਚੇ ਵੀ ਆਏ ਐ ਕਰੀ ਜਾਂਦੇ ਆ, ਕਿਸੇ ਵੇਲੇ ਵੀਡੀਓ ਆਉਂਦੀ ਆ, ਉਹਨਾਂ ਨੂੰ ਦੇਖ ਕੇ ਡਰ ਲੱਗਦਾ ਵੀ ਉਹ ਪੂਰਾ ਦਿਮਾਗ ਉਹਨਾਂ ਦਾ ਗੇਮ 'ਚ ਡੁੱਬ ਜਾਂਦਾ, ਹੋਰ ਕੋਈ ਚੱਕਰ ਨਹੀਂ ਹੈਗਾ।
ਹਾਂ, ਹਨਾ ਚਾਚੇ ਤਾਂ ਦੇਖਿਆ ਹੀ ਹੈ ਨਾ, ਆ ਦੇਖ ਲੈ ਚਾਚਾ। ਹਾਂ ਠੀਕ ਆ, ਚਲੋ ਕੋਈ ਗੱਲ ਨਹੀਂ ਜੀ, ਚੱਲਦਾ ਰਹਿੰਦਾ ਸਾਡਾ ਆਪਣਾ ਕਰਨਾ।
ਹਾਂ,
ਅਸੀਂ ਇਹਨੂੰ ਝਿੜਕਾਂਗੇ, ਮਾਰਾਂਗੇ, ਕੁੱਟਾਂਗੇ ਨਹੀਂ, ਝਿੜਕਾਂਗੇ ਹੀ ਬਸ।
ਨਹੀਂ ਜੇ ਨਾ ਹੁਣ ਆਪਾਂ ਨੀ ਚੰਗੀ ਗੱਲ ਸਿਖਾਉਂਗੇ, ਕੌਣ ਸਿਖਾਊਗਾ?
ਕੌਣ ਸਿਖਾਊਗਾ?
ਨਹੀਂ ਤਾਂ
ਸਾਡਾ ਆਪਣਾ ਤਾਂ ਹੀ ਦੁੱਖ ਲੱਗਦਾ ਨਾ।
ਨਹੀਂ, ਫਿਰ ਦੂਸਰਿਆਂ ਨੇ ਕਹਿਣਾ, ਸਮਝ ਲਓ ਤੁਸੀਂ ਵੀ ਸਿਖਾਇਆ ਨਹੀਂ ਕੁਛ।
ਵੈਸੇ ਜਿਵੇਂ ਆਪਾਂ ਕਹਿ ਦਈਏ ਨਾ ਗੱਲ ਇੱਕ ਆ ਵੀ ਦਾਤੀ ਨੂੰ ਦੰਦੇ ਇੱਕ ਪਾਸੇ ਹੁੰਦੇ ਆ, ਦੁਨੀਆ ਨੂੰ ਦਵੱਲੇ ਦੰਦੇ।
ਦਵੱਲੇ ਹੁੰਦੇ ਆ ਜੀ।
ਆਪਾਂ ਕਿਸੇ ਨੂੰ ਨਹੀਂ ਸਮਝਾ ਸਕਦੇ, ਸਾਨੂੰ ਜ਼ਰੂਰਤ ਨਹੀਂ ਵੈਸੇ।
ਬਿਲਕੁਲ ਸਹੀ।
ਅਸੀਂ ਸੁਧਾਰਨਾ, ਆਪਣਾ ਬੱਚਾ ਸੁਧਾਰਨਾ, ਸਾਨੂੰ ਪਿਆਰ ਵੀ ਇਹਦੇ ਨਾਲ ਆ ਤੇ ਦੁੱਖ ਵੀ ਇਹਦੇ ਨਾਲ, ਸੁੱਖ ਵੀ ਇਹਦੇ ਨਾਲ।
ਚਲੋ ਜੀ ਫਿਰ ਠੀਕ ਆ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਬਾਏ ਬਾਏ ਕਰ ਦੋ ਸਾਰੇ ਜਾਣੇ। ਚਾਚੂ ਬਾਏ, ਮੰਮੀ ਬਾਏ।
Bye bye.